ਸਾਡੀ ਤਾਂ ਬੇੜੀ Baba Deep Singh Ji ਸਾਂਭੀ ਬੈਠੇ ਆ, ਤੁਸੀਂ ਕਿੱਥੋਂ ਡੋਬ ਲੋਗੇ? ਜਦੋਂ ਕੋਈ ਗਲਤ ਬੋਲੇ ਨਾ ਜਾਂ ਕੋਈ ਮਾੜਾ ਕਰਨਾ ਚਾਹੁੰਦਾ ਹੋਵੇ, ਤੇ ਪਰਵਾਹ ਨਹੀਂ ਜੇ ਕਰੀਦੀ ਤੇ ਨਾ ਹੀ ਡਰੀਦਾ, ਕਿਉਂਕਿ ਤੁਹਾਡਾ ਮਾਲਕ ਬਹੁਤ ਵੱਡਾ ਜੇ ਤੇ ਮਾਲਕ ਤੁਹਾਨੂੰ ਹਰ ਜਗ੍ਹਾ ਤੋਂ ਬਚਾ ਰਿਹਾ। ਕਿਸੇ ਤੋਂ ਨਹੀਂ ਡਰਨਾ। ਜਦੋਂ ਤੱਕ ਮਾਲਕ ਬੈਠਾ, ਕੋਈ ਵਾਲ ਤੱਕ ਨਹੀਂ ਜੇ ਵਿੰਗਾ ਕਰ ਸਕਦਾ। ਮੈਂ ਕਹਿੰਦਾ ਜੀ, ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ, ਕੋਈ ਸੋਚ ਵੀ ਨਹੀਂ ਜੇ ਸਕਦਾ। ਮਾਲਕ ਆਪ ਅੱਗੇ ਹੋ ਜਾਂਦਾ ਤੁਹਾਡੇ ਲਈ। ਜਿੰਨਾ ਤੁਹਾਨੂੰ ਆਪਣੇ ਗੁਰੂ ਤੇ ਭਰੋਸਾ ਨਾ, ਤਾਂ ਗੁਰੂ ਨੇ ਤਾਂ ਤੁਹਾਨੂੰ ਤੱਤੀ ਵਾ ਵੀ ਨਹੀਂ ਲੱਗਣ ਦੇਣੀ ਇੱਥੇ। ਭਾਵੇਂ ਲੱਖ ਦੁਨੀਆ ਤੁਹਾਡਾ ਮਾੜਾ ਕਰਨਾ ਚਾਹੁੰਦੀ ਹੋਵੇ, ਕੋਈ ਤੁਹਾਨੂੰ ਇੰਨੀ ਇੰਨੀ ਖਰੋਚ ਤੱਕ ਨਹੀਂ ਪਾ ਸਕਦਾ। ਸੋ ਪਰਵਾਹ ਕਦੇ ਕਰਨੀ ਨਹੀਂ, ਆਪਣੇ ਮਾਲਕ ਦੇ ਪਾਸੇ ਲੱਗੇ ਰਹੋ ਤੇ ਇੱਕੋ ਹੀ ਗੱਲ ਆਪਣੇ ਦਿਲੋਂ ਦਿਮਾਗ 'ਚ ਹਮੇਸ਼ਾ ਚੇਤੇ ਰੱਖਿਆ ਕਰੋ ਕਿ ਮੇਰਾ ਗੁਰੂ ਮੇਰੇ ਨਾਲ ਹੈ, ਮੇਰਾ ਕੋਈ ਕੁਝ ਵੀ ਨਹੀਂ ਵਿਗਾੜ ਸਕਦਾ ਇੱਥੇ। ਮੈਂ ਕਹਿੰਦਾ ਜੀ, ਕਿਸੇ ਦੀ ਇੰਨੀ ਹਿੰਮਤ ਹੀ ਨਹੀਂ ਕਿ ਤੁਹਾਡੇ ਨਾਲ ਕੁਝ ਗਲਤ ਕਰ ਸਕੇ। ਮਾਲਕ ਆਪ ਰਾਖੀ ਕਰਨ ਡਿਆ। ਤੇ ਜਿਹੜਾ ਕੋਈ ਗਲਤ ਸੋਚਦਾ ਹੈਗਾ, ਜਿਹਨੇ ਤੁਹਾਨੂੰ ਧੋਖਾ ਦਿੱਤਾ ਹੈਗਾ, ਜਿਹਨੇ ਮਾੜਾ ਕੀਤਾ ਹੈਗਾ ਨਾ, ਉਹਨੂੰ ਆਪੇ ਮਾਲਕ ਨੇ ਨਜਿੱਠ ਲੈਣਾ ਜੀ ਇੱਥੇ, ਉਹਨੂੰ ਭੁਗਤਾਨ ਦੇਣਾ ਹੀ ਪੈਣਾ ਇੱਥੇ। ਜਿਹੜਾ ਆਪਣੇ ਗੁਰੂ ਪਾਸੇ ਸੱਚਾ ਲੱਗਾ ਹੋਵੇ, ਜੇ ਉਹਨਾਂ ਕੋਈ ਮਾੜਾ ਕਰਦਾ ਨਾ, ਤੇ ਮੈਂ ਕਹਿੰਦਾ ਜੀ ਇੱਥੇ ਪੁੱਠੀਆਂ ਪੈ ਜਾਂਦੀਆਂ ਜੇ ਫਿਰ। ਜਿੰਨਾ ਮਰਜ਼ੀ ਕੋਈ ਵੱਡਾ ਆਪਣੇ ਆਪ ਨੂੰ ਰਾਜਾ ਸਮਝਦਾ ਹੋਵੇ, ਮਾਲਕ ਤਾਂ ਮਿੱਟੀ ਦੇ ਬਰਾਬਰ ਕਰ ਦਿੰਦਾ ਫਿਰ। ਮਾਲਕ ਜਦੋਂ ਆਪਣੇ ਭਗਤ ਦੀ, ਆਪਣੇ ਬੱਚੇ ਦੀ ਲਾਜ ਰੱਖਣ ਤੇ ਆ ਜੇ, ਤੇ ਭਾਵੇਂ ਸਾਰੀ ਦੁਨੀਆ ਵਿਰੁੱਧ ਹੋਈ ਹੋਵੇ, ਮਾਲਕ ਆਪਣੇ ਬੱਚੇ ਨੂੰ ਕਦੇ ਨਹੀਂ ਜੇ ਕੁਝ ਹੋਣ ਦਿੰਦਾ। ਸੋ ਕਦੇ ਵੀ ਫਿਕਰ ਨਹੀਂ ਕਰਨੀ, ਟੈਨਸ਼ਨ ਨਹੀਂ ਜੇ ਲੈਣੀ। ਗੁਰੂ ਬਹੁਤ ਵੱਡਾ ਤੇ ਮਾਲਕ ਨੇ ਤੁਹਾਡੀ ਬਾਂਹ ਫੜੀ ਹੋਈ ਹਰ ਵੇਲੇ।